ਅੱਜ ਸ਼ੰਭੂ ਬਲਾਕ ਦੇ ਜਿਹੜੇ ਮੇਰੇ ਵੀਰਾਂ ਦੇ ਸਰਪੰਚਾਂ ਦੇ ਸਾਡੇ ਕਾਗਜ਼ ਭਰੇ ਗਏ ਸੀ, ਇਹਨਾਂ ਨੇ ਕੋਈ ਨਾ ਕੋਈ ਆਬਜੈਕਸ਼ਨ ਲਾ ਕੇ ਸਾਰੇ ਕੈਂਸਲ ਕਰਤੇ। ਕਿਸੇ ਦੇ ਕੁਛ ਲਾਤਾ, ਕਿਸੇ ਦੇ ਕੁਛ ਲਾਤਾ। ਸਾਡੇ ਭੁਪਿੰਦਰ ਕੌਰ ਅਮਰੀਕ ਸਿੰਘ ਦੀ ਘਰ ਵਾਲੀ ਪਹਿਲਾਂ ਸਰਪੰਚ ਸੀ, ਇਹਦੀ ਘਰ ਵਾਲੀ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸੀ। ਆਪਣੇ ਖੇਤ 'ਚ ਘਰ ਹੈ ਇਹਨਾਂ ਦਾ, ਸੜਕ ਦੇ ਆਪਣੇ ਖੇਤ ਦਾ ਨੰਬਰ ਆ, ਉਹ ਖੇਤ ਦੇ ਵਿੱਚ ਘਰ ਆ, ਉੱਥੇ ਹੀ ਦਿਖਾਦਾ ਵੀ ਇਹਨਾਂ ਨੇ ਬਾਦਰਾ ਵਧਾਇਆ ਵਾ ਜੀ, ਇਹਨਾਂ ਨੇ ਰੈਂਪ ਬਣਾਇਆ ਵਾ। ਇਹ ਸਾਡਾ ਵੀ ਨਾਗਰ 'ਚ ਖੜਿਆ, ਇਹਦੇ ਲਾਤਾ ਵੀ ਆਟਾ ਦਾਲ ਸਕੀਮ ਦੇ ਰਹੇ, 2 ਕਿੱਲੇ ਜ਼ਮੀਨ ਆ ਇਹਦੇ ਕੋਲ, ਇਹਦਾ ਘਰ ਵੀ ਅੰਦਰ ਆ, ਆਪਣੀ ਗਲੀ ਦੇ ਵਿੱਚ ਇਹਦਾ ਰਸਤਾ ਛੱਡ ਕੇ ਇਹਦਾ ਘਰ ਬਣਾਇਆ ਵਾ। ਕੋਈ ਨਜਾਇਜ਼ ਕਬਜ਼ੇ ਨਹੀਂ, ਕੋਈ ਕੁਛ ਨਹੀਂ, ਝੂਠ ਝਾਠ ਬੋਲ ਕੇ ਇਹਨਾਂ ਨੇ ਸਾਰੇ ਗਲਤ ਆਬਜੈਕਸ਼ਨ ਲਾ ਕੇ ਸਾਡੇ 25-30 ਬੰਦਿਆਂ ਦੇ ਕਾਗਜ਼ ਘੱਟੋ ਘੱਟ ਕੈਂਸਲ ਕਰਤੇ। ਘਨੌਰ ਦੇ ਵਿੱਚ 25 ਤੋਂ 30 ਸਰਪੰਚਾਂ ਦੇ ਕਾਗਜ਼ ਰੱਦ ਕਰਤੇ। ਜਿਹੜੇ ਰਹਿ ਵੀ ਗਏ ਗਲਤੀ ਨਾਲ ਰਾਤ, ਇਹਨਾਂ ਨੇ ਪੂਰੀ ਕੋਸ਼ਿਸ਼ ਕਰੀ ਆ, ਜਿੰਨੇ 307 ਦੇ ਪਰਚੇ, ਜਿਨ੍ਹਾਂ ਨੇ ਰਸੂਲਪੁਰ ਜੋੜੇ ਇੱਕ ਸਾਲ ਪਹਿਲਾਂ ਗੋਲੀ ਚਲਾਈ ਸੀ, ਭਗੌੜੇ ਨੇ, ਉਹ ਬੰਦੇ ਅੱਜ ਸਰਪੰਚ ਖੜੇ ਕਰੇ ਆ। ਹੁਣ ਸੋਲੋਂ ਦਾ ਸਤਿੰਦਰ ਡਿੰਪਲ ਆ ਜਿਹੜਾ, ਉੱਥੇ ਗੋਲੀ ਚ ਉਹਨੇ ਗੋਲੀ ਚਲਾਈ, 307 ਦਾ ਉਹਦੇ ਪਰਚਾ, ਭਗੌੜਾ ਹੋਇਆ ਇੱਕ ਸਾਲ ਦਾ, ਅਫੀਮ ਦੇ ਪਰਚੇ ਉੱਤੇ ਨੇ, ਉਹਨੂੰ ਸਰਪੰਚ ਡਿਕਲੇਅਰ ਕਰਤਾ। ਜਿਹੜੇ ਸੇਵਾਦਾਰ ਨੇ ਨਾਗਰ ਹੋਰੀ, ਜਿਹਨੇ ਸੇਵਾ ਕਰਨੀ ਪਿੰਡ ਦੀ, ਉਹਨਾਂ ਦੇ ਕਾਗਜ਼ ਰਿਜੈਕਟ ਕਰਤੇ। ਦੱਸੋ, ਜਿਹੜੇ ਬੰਦਿਆਂ ਦੇ ਭਗੌੜੇ ਨੇ, ਉਹ ਰਾਤ ਰਣਜੋਤ ਸਿੰਘ ਇੱਕ ਹੈਗਾ, ਉਹ 300, ਉਹਦੇ ਵੀ 300 ਦਾ ਪਰਚਾ। ਜਿੰਨੇ ਰਾਤ ਬੰਦੇ ਬੈਠੇ ਸੀ, ਸਭ ਥਾਣੇ ਦੇ ਭਗੌੜੇ ਆ, ਦਾਣਾ ਮੰਡੀ ਥਾਣੇ ਦੇ। ਇੱਕ ਸਾਲ ਪਹਿਲਾਂ 307 ਦੇ ਵਿੱਚ ਭਗੌੜੇ ਹੋਏ ਪਏ ਨੇ ਕਿ ਜ਼ਮਾਨਤਾਂ ਨਹੀਂ ਹੋਈਆਂ। ਅੱਜ ਉਹ ਸਾਰੇ ਬੰਦੇ ਇੱਥੇ ਰਹਿ ਕੇ ਰਾਤ 3:30 ਵਜੇ ਤੱਕ ਇਹਨਾਂ ਨੇ ਬੰਦੀ ਬਣਾ ਕੇ ਰੱਖੇ, ਸਾਰੇ ਅਫਸਰ, ਆਰਓ ਸਾਰੇ ਬੰਦੀ ਬਣਾ ਕੇ ਰੱਖੇ, ਬੀਡੀਓ ਉੱਥੇ ਬਿਠਾ ਕੇ ਰੱਖਿਆ। ਰਾਤ ਨੂੰ 2-2 ਵਜੇ ਆਬਜੈਕਸ਼ਨ ਲਾ ਕੇ, 3 ਵਜੇ ਜਾ ਕੇ ਆਬਜੈਕਸ਼ਨ ਲਾ ਲਾ ਕੇ, ਬੰਦੇ ਜਦੋਂ ਘਰਾਂ ਸੁੱਤੇ ਪਏ ਸੀ, ਉਹਨਾਂ ਦੇ ਫਾਈਲਾਂ ਖੋਲ੍ਹ ਕੇ ਆਬਜੈਕਸ਼ਨ ਲਾ ਕੇ ਰਾਤ ਨੂੰ ਪਰਚੇ ਕੈਂਸਲ ਕਰੇ ਗਏ। ਮੇਰੇ ਵੀਰੋ, ਇਹ ਜਿਹੜਾ ਤੁਸੀਂ ਕੰਮ ਕਰਿਆ, ਇਹ ਬਹੁਤ ਗਲਤ ਕਰਿਆ। ਕਿਸੇ ਦਾ ਹੱਕ ਖੋਹਿਆ, ਵੋਟਾਂ ਦਾ ਹੱਕ ਖੋਹਿਆ, ਸੰਵਿਧਾਨ ਦਾ ਤੁਸੀਂ ਧੱਜੀਆਂ ਉਡਾਤੀਆਂ। ਇੱਕ ਪਾਸੇ ਤਾਂ ਆਮ ਪਾਰਟੀ ਸੰਵਿਧਾਨ ਦੀ ਗੱਲ ਕਰਦੀ ਹੈ, ਕੇਜਰੀਵਾਲ ਸਾਹਿਬ, ਦੂਜੇ ਪਾਸੇ ਸੰਵਿਧਾਨ ਦੀਆਂ ਧੱਜੀਆਂ ਉਡਾ ਰਹੇ ਆ। ਵੋਟਾਂ ਇੱਕ ਪਾਸੇ ਕਹਿ ਰਹੇ ਨੇ ਅਸੀਂ ਕਿਸੇ ਦੇ ਕਾਗਜ਼ ਰੱਦ ਨਹੀਂ ਕਰਾਂਗੇ, ਤੁਸੀਂ 2:30 ਵਜੇ, 3 ਵਜੇ, 4 ਵਜੇ ਤੱਕ ਬੰਦੀ ਬਣਾ ਕੇ ਅਫਸਰਾਂ ਨੂੰ ਕਾਗਜ਼ ਰਿਜੈਕਟ ਕਰਾ ਰਹੇ ਹੋ, ਬੀਡੀਓ ਨੂੰ ਬਿਠਾ ਕੇ ਰੱਖਿਆ ਵਾ। ਇਹ ਕਿਹੜੇ ਸੰਵਿਧਾਨ ਦੀ ਗੱਲਾਂ ਕਰ ਰਹੇ ਹੋ ਤੁਸੀਂ? ਕਿਹੜੀਆਂ ਇਮਾਨਦਾਰੀ ਦੀਆਂ ਗੱਲਾਂ ਕਰ ਰਹੇ ਹੋ? ਕਿਹੜੇ ਆਮ ਲੋਕਾਂ ਦੀ ਗੱਲ ਕਰ ਰਹੇ ਹੋ? ਅੱਜ ਜਿਹੜੇ ਦੇ ਕਾਗਜ਼ ਰਹਿ ਵੀ ਗਏ, ਇਹਨਾਂ ਦੇ ਐਸਐਚਓ, ਇਹਨਾਂ ਦੇ ਮੁਨਸ਼ੀ, ਇਹਨਾਂ ਦੇ ਰੀਡਰ ਐਸਐਚਓਆਂ ਦੇ ਪਿੱਛੇ ਗੱਡੀਆਂ ਲਾਈਆਂ ਹੋਈਆਂ। ਸਾਡੇ ਜਿਹੜੇ ਸਰਪੰਚਾਂ ਦੇ ਕਾਗਜ਼ ਰਹਿ ਗਏ, ਘਰਾਂ ਜਾ ਰਹੇ ਆ, ਆ ਜਾਓ, ਜਾਂ ਤਾਂ ਤੁਹਾਡੇ ਤੇ ਪਰਚਾ ਦਰਜ ਕਰਾਂਗੇ, ਨਹੀਂ ਪੇਪਰ ਵਾਪਸ ਲੈ ਲਓ। ਦੱਸੋ, ਅੱਜ ਇਹਨਾਂ ਨੂੰ ਚੋਣ ਨਹੀਂ ਲੜਨ ਦੇਣੀ। ਜਿਹਨਾਂ ਨੇ ਪਹਿਲਾਂ ਪਹਿਲਾਂ ਰਿਜੈਕਟ ਕਰਾ ਕੇ ਜਿਹੜੇ ਰਹਿ ਵੀ ਗਏ, ਅੱਜ ਉਹਨਾਂ ਦੇ ਪਿੱਛੇ ਪੁਲਿਸ ਲੱਗੀ ਵੀ ਹੈ। ਕਾਹਦੀ ਸਰਕਾਰ ਹੈ ਇਹ? ਤਾਂ ਅੱਜ ਤੱਕ ਕਿਸੇ ਸਰਕਾਰ 'ਚ ਨਹੀਂ ਹੋਇਆ, ਕਿਸੇ ਸਰਕਾਰ 'ਚ।
ਮੇਰਾ ਵੀ ਪਿਛਲੇ 50 ਸਾਲ ਦਾ ਤਜਰਬਾ, ਮੈਂ ਦੇਖ ਰਿਹਾ ਇਲੈਕਸ਼ਨ ਹੁੰਦਿਆਂ ਨੂੰ, ਮੈਂ ਨਹੀਂ ਕਦੇ ਇਹੋ ਜਿਹਾ ਦੇਖਿਆ ਵੀ ਇਹ ਇਸ ਤਰ੍ਹਾਂ ਵੀ ਲੋਕਾਂ ਦੇ ਘਰੇ ਪੁਲਿਸ ਗਈ ਹੈ ਵੀ SHO ਗਏ ਆ ਵੀ ਕਾਗਜ਼ ਵਾਪਸ ਲਓ, ਨਹੀਂ ਤੁਹਾਡੇ ਤੇ ਪਰਚਾ ਕਰ ਦਾਂਗੇ। ਇਹ ਹਾਲਾਤ ਅੱਜ ਆਮ ਪਾਰਟੀ ਨੇ ਬਣਾਏ ਹੋਏ ਆ। ਮੈਂ SSP ਨੂੰ ਬੇਨਤੀ ਕਰਕੇ ਹਟਿਆ ਵੀ ਤੁਹਾਡੇ ਜਿਹੜੇ DSP ਆ, ਇਹਨਾਂ SHO ਨੂੰ ਕਹੋ ਵੀ ਇਹ ਗਲਤ ਕੰਮ ਨਾ ਕਰਨ। ਅਸੀਂ ਇਹਨਾਂ ਦੇ ਖਿਲਾਫ ਹਾਈ ਕੋਰਟ ਦੇ ਰਿਟ ਪਾਵਾਂਗੇ। ਸਾਡੇ ਕੋਲ ਪ੍ਰੂਫ ਨੇ, ਜਿਹੜੇ ਬੰਦੇ ਥਾਣੇ 'ਚੋਂ ਭਗੌੜੇ ਨੇ, 307 ਦੇ ਪਰਚੇ ਨੇ, ਉਹਨਾਂ ਦੇ ਨਾਲ SHO ਖੜੇ ਆ। ਤੁਹਾਨੂੰ ਕੀ ਅਧਿਕਾਰ ਆ ਖੜਨ ਦਾ? ਉਹ ਤਾਂ ਤੁਹਾਡੇ ਥਾਣੇ ਦੇ ਭਗੌੜੇ ਆ, ਪੁਲਿਸ ਦੇ ਭਗੌੜੇ ਆ, ਤੁਸੀਂ ਉਹਨਾਂ ਕਾਗਜ਼ ਭਰਾ ਰਹੇ ਹੋ। ਸੁਰੋਂ ਵਾਲਾ ਸਰਪੰਚ ਜਿਹੜਾ ਖੜਾਇਆ, ਉਹ ਭਗੌੜਾ, ਤੁਸੀਂ ਨਾਲ ਜਾ ਕੇ ਪੁਲਿਸ ਵਾਲੇ ਦੇ ਕਾਗਜ਼ ਭਰਾ ਰਹੇ ਨੇ। ਮੇਰੇ ਕਹਿਣ ਦਾ ਮਤਲਬ, ਜਿਹੜੀਆਂ ਤੁਸੀਂ ਗੱਲਾਂ ਕਰ ਰਹੇ ਹੋ, ਬੜੀਆਂ ਗਲਤ ਆ। ਇਹ ਜਵਾਬ ਦੇਣੇ ਤੁਹਾਨੂੰ ਬੜੇ ਔਖੇ ਹੋਣੇ ਆ। ਅੱਜ ਤੁਸੀਂ ਨਸ਼ੇ 'ਚ ਘੁੰਮ ਰਹੇ ਹੋ, ਪਾਵਰ ਦੇ ਨਸ਼ੇ 'ਚ। ਨਸ਼ਾ ਤੁਹਾਡਾ ਉਤਰ ਜਾਣਾ। ਇਹ ਸਰਕਾਰ ਪਤਾ ਨਹੀਂ ਚੱਲਣੀ ਆ, ਨਹੀਂ ਚੱਲਣੀ, ਪਤਾ ਨਹੀਂ ਤਾਂ 6 ਮਹੀਨੇ ਦੀ ਸਰਕਾਰ ਆ, ਸਾਲ ਦੀ ਸਰਕਾਰ ਆ, ਟੁੱਟ ਜਾਣੀ ਆ ਸਰਕਾਰ। ਸਰਕਾਰ ਤੋਂ ਬਾਅਦ ਕਿਤੇ ਫਿਰ ਤੁਹਾਡਾ ਨਸ਼ਾ ਉਤਰੂਗਾ, ਫਿਰ ਤੁਸੀਂ ਕੀ ਕਰੋਗੇ? ਇਸ ਕਰਕੇ ਮੈਂ ਕਹਿੰਦਾ ਇਹ ਕੰਮ ਨਾ ਕਰੋ। ਜਿਹੜੀਆਂ ਚੋਣਾਂ ਹੋ ਰਹੀਆਂ, ਇਮਾਨਦਾਰੀ ਨਾਲ ਹੋਣ ਦਿਓ। ਜਿਹੜੇ ਕਾਗਜ਼ ਰੱਦ ਕਰੇ ਆ, ਇਹਨੂੰ ਠੀਕ ਕਰੋ। ਠੀਕ ਕਰਕੇ ਜਿਹੜਾ ਹੱਕ ਖੋਇਆ ਨਾ ਚੋਣਾਂ ਲੜਨ ਦਾ, ਉਹ ਸਾਨੂੰ ਹੱਕ ਦਿਓ। ਇਹ ਕਰਨ ਵਾਸਤੇ SDM ਸਾਹਿਬ ਨੂੰ ਮਿਲਣਾ ਸੀ। SDM ਸਾਹਿਬ ਨੇ ਸਾਨੂੰ ਪੂਰਾ ਭਰੋਸਾ ਦਿਆ ਵੀ ਮੈਂ ਸਾਰੇ RO, ARO ਨੂੰ ਬੁਲਾ ਕੇ ਤੁਹਾਡੇ ਕਾਗਜ਼ ਮੈਂ ਦੇਖਦਾ ਕੀ ਕਮੀ ਹੈ, ਜਿਹੜੇ ਹੋਣ ਠੀਕ ਹੋਣਗੇ ਮੈਂ ਠੀਕ ਕਰਾਉਂਗਾ। ਪਰ SDM ਸਾਹਿਬ ਹੁਣ ਚਲੇ ਗਏ ਉਹਨਾਂ ਦੇ ਕਾਗਜ਼ ਲੈਣ ਵਾਸਤੇ। ਸਾਨੂੰ ਪੂਰੀ ਉਮੀਦ ਆ ਵੀ SDM ਸਾਹਿਬ ਸਾਨੂੰ ਇਨਸਾਫ ਦੇਣਗੇ। ਧੰਨਵਾਦ।